ਗੁਰਦਾਸਪੁਰ ਤੋਂ ਕਾਂਗਰਸ ਦੇ ਮੀਂਦਜ ਜਿੰਦਰ ਸਿੰਘ ਢੰਡਾਵਾ ਨੇ ਆਪਣੇ ਸਮਰਥਕਾਂ ਸਮੇਤ ਬਟਾਲਾ ਦੇ ਵੱਖ-ਵੱਖ ਜ਼ਿਆਰਾ ਵਿੱਚ ਲੋਕ ਮਿਲਣੀ ਕੀਤੀ ਇਸ ਮੁੱਖ ਸੁਖਿੰਦਰ ਸਿੰਘ ਢੰਡਾਵਾ ਦੇ ਨਾਲ ਸਾਬਕਾ ਮੰਤਰੀ ਪ੍ਰਿਤ ਰਜਿੰਦਰ ਬਾਜਵਾ ਅਤੇ ਸੈਂਕੜੇ ਸਮਰਥਕ ਮੌਜੂਦ ਰਹੇ ਜੀ ਵੀ ਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਅਫੀਸਰ 취ਪੋਰਡਿੰਗ ਕੋਟ ਤੁਹਾਨੂੰ ਮੈਂ ਜਣੀ ਤੁਸੀਂ ਨਾਲ ਹੀ ਸੀਗੇ ਪਹਿਲੀ ਦੁਕਾਨ ਤੋਂ ਲੈ ਕੇ ਆਖਰੀ ਦੁਕਾਨ ਤੱਕ ਵੱਡੇ ਢੰਡਾਵਾ ਸਾਹਿਬ ਦਾ ਨਾਮ ਲੈ ਕੇ ਸਾਡੇ ਉੱਥੇ ਆਉਂਦੇ ਸੀ ਸਾਡੀ ਦੁਕਾਨ 'ਚ ਬੈਠਦੇ ਸੀ ਤੇ ਅੱਜ ਇੱਥੇ ਕਾਲੀਗੁਰ ਮੰਦਿਰ ਤੋਂ ਮੱਥਾ ਟੇਕ ਅਸ਼ੀਰਵਾਦ ਲਿਆ ਮਰਦਾ ਰਣਜੀਤ ਸਿੰਘ ਮਰਦਾ ਸ਼ੇਰ ਸਿੰਘ ਜੇ ਸਾਰੇ ਤੋਂ ਅਸ਼ੀਰਵਾਦ ਲੱਕੇ ਜਾਂਦੇ ਰਹੇ ਤੇ ਇਹਨਾਂ ਦੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਜਿੱਤ ਵੱਖ ਤੇ ਇਹ ਜਿਹੜੀ ਜਿੱਤ ਆ ਲੋਕਾਂ ਦੀ ਹੋਵੇਗੀ ਲੋਕਾਂ ਦੀ ਆਵਾਜ਼ ਪਾਰਲੀਮੈਂਟ ਤੇ ਬਣੇਗੀ ਲੋਕਾਂ ਦੀ ਭਲਾਈ ਦੇ ਕੰਮ ਕੀਤੇ ਜਾਣਗੇ ਆਪਣੇ ਪਰਿਵਾਰਕ ਕੰਮ ਨਹੀਂ ਕੀਤੇ ਜਾਣਗੇ ਦੇਸ਼ ਦੀ ਅਖੰਡਤਾ ਲਈ ਕੰਮ ਕੀਤਾ ਜਾਏਗਾ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਏਗੀ ਕਿਉਂਕਿ ਜਿਸ ਵੇਲੇ ਤਰਤਵਾਸੀ ਤੇ ਚੱਕਰੀ ਦੇ ਵਿੱਚ ਜਿਹੜੀ ਹਮੇਸ਼ਾ ਹੀ ਭਾਈਚਾਰੇ ਦਾ ਸਾਜ ਰਹੀ ਹੈ ਕਦੀ ਇੱਕ ਦੂਜੇ ਧਰਮ ਦੇ ਅਗੇਂਸਟ ਨਾ ਰਣ ਲਗੇ ਇਹੋ ਹੀ ਨਾਰਾ ਜਿਹੜਾ ਹਿੰਦੁਸਤਾਨ ਦੀ ਆਵਾਜ਼ ਬੁਲੰਦ ਕਰੇਗਾ ਔਰ ਬਟਾਲਾ ਦੀ ਇੰਡਸਟਰੀ ਜਿਹੜਾ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ ਇਹ ਸ਼ਹਿਰ ਹੁੰਦਾ ਸੀ ਉਹ ਜਿਹੜੀ ਇੰਡਸਟਰੀ ਫੇਲ ਹੋ ਗਈ ਹੈ ਉਹਦੇ ਬਾਰੇ ਗੱਲ ਕੀਤੀ ਜਾਏਗੀ ਜਿਹੜੇ ਇੱਥੋਂ ਦੀ ਡਿਵੈਲਪਮੈਂਟ ਦੇ ਕੰਮ ਸਰਦਾਰ ਤਰਪਤਰ ਜਨੋ ਸਿੰਘ ਬਾਜਵਾ ਨੇ ਕੀਤੇ ਨੇ ਉਹ ਕਦੀ ਵੀ ਇਤਿਹਾਸ ਜਿਹੜਾ ਉਹਦੇ ਚਲ ਕੇ ਖੇ ਜਾਣਗੇ ਔਰ ਜਿਹੜੇ ਕੰਮ ਬੰਦ ਕੀਤੇ ਗਏ ਨੇ ਕਿ 5ਵੇਂ ਮਹੀਨੇ ਤੋਂ ਸਵਾ 2 ਸਾਲ ਤੋਂ ਇਥੇ 1 ਰੁਪਏ ਰਿਆਂ ਤੇ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਵੀ ਬੰਦ ਕਰਕੇ ਕੰਮ ਬੰਦ ਕਰ ਦਿੱਤੇ ਨਾਲ ਇੱਕ ਜਿਹੜੀ 슈ਗਰ ਮਿਲ ਬਟਾਲਾ ਜਿਹੜੇ ਪੈਸੇ ਬਾਜਾ ਸਾਹਿਬ ਤੇ ਮੈਂ ਅਸੀਂ ਬੜੀ ਮੁਸ਼ਕਲ ਇਹ ਮਿਲ ਨੂੰ ਬਹੁਤ ਵੱਡਾ ਕੀਤਾ 1960 ਚ ਇਹ ਮਿਲ ਬਣੀ ਸੀ ਉਹਦੇ ਬਾਅਦ ਜਦੋਂ ਅਸੀਂ ਦੋਵੇਂ ਇਕੱਠੇ ਬਣ ਕੇ ਆਏ ਇਹਨੂੰ ਮਿਲ ਨੂੰ ਅਸੀਂ ਐਕਸਪੈਂਡ ਕੀਤਾ ਵਢੀ ਕੀਤੀ ਔਰ ਸਵਾ 200 ਕਰੋੜ ਰੁਪਏ ਇਥੇ ਬੈਂਕੇ 'ਚ ਜਮਾ ਕਰਵਾਉਤ ਇਹ ਨਹੀਂ ਸੀ ਕਿ ਟੈਂਡਰ ਲੱਗੇਗਾ ਜਿਨ ਜਿਨ ਹੈ ਕਿ ਕੰਮ ਚੱਲ ਗਿਆ ਮੈਂ ਕਿਹਾ ਕਿ ਇਕੋ ਨਾਲ ਪੈਸੇ ਇਹਨਾਂ ਦੇ ਜਮਾ ਕਰਵਾ ਦੋ ਉਹ ਕਰਵਾ ਦਿੱਤੇ ਉਹਦਾ ਵੀ ਲੋਕਾਂ ਕੋਲੋਂ ਇਹਨਾਂ ਕੋਲੋਂ ਹਿਸਾਬ ਮੰਗਾਗੇ ਝਾੜੂ ਵਾਲਿਓ ਇਹ ਦੱਸੋ ਕਿ ਕਿਉਂ ਨਹੀਂ ਚੱਲੀ ਇਸ ਸੀਜ਼ਨ ਦੇ ਵਿੱਚ ਮੇਲ ਚੱਲਣੀ ਸੀ ਟ੍ਰਾਇਲ ਚੱਲਣਾ ਸੀ ਦੂਸਰੀ ਚੀਜ਼ ਜਿਹੜਾ ਗੰਨ ਖੋਜ ਕੇਂਦਰ ਕਲਾਂਨੌਰ ਬਣਾ ਸੀ ਕਿ ਜੇ ਗੁਰਦਾਸਪੁਰ ਤੇ ਬਠਾਲਾ ਦੀ ਮੇਲ ਵੱਡੀ ਹੋਏਗੀ ਤੇ ਜਿੱਥੇ ਜਿਹੜੀ ਗੰਨੇ ਦੀ ਜਮੀਨਾ ਘਟ ਨੇ ਤੇ ਇਹਦਾ ਚਾੜ ਜ਼ਰੂਰ ਵਧਣਾ ਚਾਹੀਦਾ ਔਰ ਉਹ ਉਹ ਜਿਹੜਾ ਚਾੜ ਸੀ 7-800 ਕਿਲੋ ਤੱਕ ਕਿਲੇ ਦਾ ਕੱਢਣਾ ਸੀ ਔਰ ਉਥੋਂ ਲੋਕਾਂ ਨੂੰ ਦੱਸਣਾ ਸੀ ਸਭ ਤੋਂ ਪਹਿਲਾਂ ਇਸ ਪਾਰਟੀ ਨੇ ਕਿ ਬੰਦ ਕੀਤਾ ਤੇ ਭਾਜਪਾ ਨੂੰ ਮੈਂ ਇੱਕ ਪੁੱਛਣਾ ਚਾਹਨਾ ਤੇ ਪਾਕਿਸਤਾਨ ਤੋਂ ਹਰ ਰੋਜ਼ ਡਰੋਨ ਆਉਂਦੇ ਨੇ ਹਰ ਰੋਜ਼ ਉਥੋਂ ਹਸਲਾ ਨਜਾਇਜ਼ ਆਉਂਦਾ ਦੇਸ਼ ਦੀ ਅਖੰਡਤਾ ਨੂੰ ਖਤਰਾ ਪ੍ਰਧਾਨ ਮੰਤਰੀ ਸਾਹਿਬ ਪੂਰੇ ਤੇ ਅਜੇ ਤੱਕ ਨਹੀਂ ਕਦੀ ਬੋਲੇ ਚੀਨ ਸਾਡੀਆਂ ਸਰਹੱਦਾਂ ਪਰ ਪਾਰ ਕਰਕੇ ਅੰਦਰ ਆ ਰਹੀ ਹੈ ਪ੍ਰਧਾਨ ਮੰਤਰੀ ਸਾਹਿਬ ਉਹਦੇ ਤੇ ਨਹੀਂ ਬੋਲੇ ਜਿਹੜੀ ਬੇਰੁਜ਼ਗਾਰੀ ਇੰਨੀ ਵੱਧ ਗਈ ਆ 2 ਕਰੋੜ ਦੀ ਨੌਕਰੀ ਕਹੀ ਸੀ ਕਿ 10 ਸਾਲਾਂ ਚ 20 ਕਰੋੜ ਨੌਜਰ ਪਹੁੰਚੀ ਹੋਣਾ ਚਾਹੀਦਾ ਸੀ ਇੱਕ ਵਾਰ ਹੀ ਹਿੰਦੁਸਤਾਨ ਦੀ ਜਿਹੜੀ ਬੇਰੁਜ਼ਗਾਰੀ ਦੀ ਖਾਤਮੇ ਵਾਲੇ ਪਾਸੇ ਤੋਂ ਨਹੀਂ ਸੀ ਉਹ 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 ਪਠਾਣੀ ਉਹ ਸਵੇਰੇ ਹੋਰ ਹੁੰਦੇ ਆ ਉਹ ਉਹਨਾਂ ਨੂੰ ਲਿਖ ਲੱਗ ਗਿਆ ਹੁਣ ਕਿਸੇ ਨੂੰ ਕਰਨ ਕਰਨਗੇ ਤੇ ਕਿ ਆਮ ਆਦਮੀ ਪਾਰਟੀ 013 ਹੋ ਗਈ ਹੈ। ਤੋਂ ਇਹ ਜਿਹੜੀ ਚੀਜ਼ਾਂ ਨੇ ਇਹ ਲੋਥਰਾ ਸਾਹਿਬ ਸਾਨੂੰ ਇਹ ਜਿਹੜੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ ਇਹਨਾਂ ਨੂੰ ਬਜਾਏ ਸਾਨੂੰ ਦੇਸ਼ ਤੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ ਕਿ ਅਸੀਂ ਕੀ ਕਰਨਾ ਪਾਰਲੀਮੈਂਟ ਨੂੰ ਦਿੱਤੀ ਬੋਲਾਂ ਕਿ ਇਹ ਜਿਹੜਾ ਸਾਡਾ ਬਾਰਡਰ ਡਿਸਟ੍ਰਿਕਟ ਹੈ ਕਿ ਉਹ ਨਹੀਂ ਇੰਨਾ ਡਿਸਟ੍ਰਿਕਟਾਂ ਨੂੰ ਉਹਨਾਂ ਔਰ ਪਹਾੜਾਂ ਵਾਲੇ ਰਾਜਾਂ ਵਾਲੇ ਸਾਨੂੰ ਇਨਸੈਂਟਿਵ ਮਿਲਦੇ ਜਿਹੜੇ ਇੰਡਸਟਰੀ ਦੀ ਨਵੀਂ ਬਣਾਉਣੀ ਬਟਾਲਾ ਜਿੱਥੇ ਪਹਿਲੀ ਖਤਮ ਹੋਈ ਇੱਥੇ ਤੇ ਉਹਨੂੰ ਇਹ ਇਨਸੈਂਟਿਵ ਦੇ ਦੇਂਦੇ ਤੇ ਬਟਾਲਾ ਫਿਰ ਅੱਜ ਦੁਨੀਆ ਦੇ ਨਖੇ ਤੇ ਹੋਣਾ ਸੀ ਇਹ ਚੀਜ਼ਾਂ ਰਾਜ ਕੋਲ ਗੱਲ ਕਰਾਂਗੇ